ਹਾਂਜੀ ਜਨਤਾ, ਕਿਆ ਹਾਲ ਚਾਲ? ਅੱਜ ਕਰਨ ਲੱਗੇ ਆਪਾਂ ਬਲੌਗ ਸਟਾਰਟ। ਇਹ ਹੈ ਸਾਡੇ ਪੰਜਾਬ ਦੀ ਸ਼ਾਨ, ਪਿੰਡ ਸਾਡੇ। ਮੋਟੀਆਂ ਮੂਲੀਆਂ ਹੁੰਦੀਆਂ ਤੇ ਉਹ ਇੱਕ ਚੀਜ਼ ਆ ਹਨਾ, ਤੇ ਉਹ ਨਿਕਲ ਵੀ ਕਈ ਕੱਚੀਆਂ ਆਉਂਦੀਆਂ ਤੇ ਉਹ ਪਤਾ ਨਹੀਂ ਕਿੱਦਾਂ ਦਾ ਬੀ ਆ, ਉਹ ਮੋਟੀਆਂ ਹੀ ਜ਼ਿਆਦੇ ਆ। ਤੇ ਮੇਰੀ ਬਾਂਹ ਵਰਗੀਆਂ ਇਹਦੀਆਂ ਹਿਸਾਬ ਲਾ ਲਓ। ਇਹ ਕਹਿੰਦੇ ਨੇ ਤੇ ਸਾਗ ਵਾਲਾ ਏਡੇ ਏਡੇ ਉੱਪਰ।
ਨਾ ਅਸੀਂ ਸਾਗ ਕਰਾਇਆ ਸੀਗਾ।
ਹਾਂਜੀ।
ਮੇਰੇ ਨਾਲ ਘਰਾਂ ਚ।
ਹਾਂਜੀ।
3.5 ਫੁੱਟ ਉੱਤੋਂ ਦੀ ਇੰਨੀ ਮੋਟੀ ਮੂਲੀ, ਘੇਰਾ।
ਹਾਂ।
ਆਪਣੇ 3.5 ਫੁੱਟ ਦਾ।
ਆਪਣੇ ਸਾਗ ਮਤਲਬ ਹੁਣ ਏਡੇ ਏਡੇ ਬਣ ਜਾਂਦੇ ਆ, ਬੱਠਲ ਤਿੰਨ ਹੀ ਪੈਂਦੇ ਆ ਇਹ।
ਉਹ ਪੱਕਦੇ ਤਾਂ ਨਹੀਂ?
ਨਾ।
ਚਾਹ ਲਾਇਆ ਹੋਇਆ ਹੈ ਸਾਰਾ ਕੁਝ। ਮੈਂ ਵੀ ਮੁੰਡਿਓ, ਕਿਹਨੇ ਕਿਹਨੇ ਕੇਲੇ ਖਾਣੇ ਆ ਤਾਂ ਆ ਜਾਓ। ਕੇਲੇ ਬਾਹਲੇ ਹੋਏ ਸੁੱਕੇ ਜਿਹੇ ਆ, ਇਹ ਏਦੂੰ ਮੋਟੇ।
ਇਹ ਚੀਕੂ ਦਾ ਜੀ।
ਅੱਛਾ, ਚੀਕੂ ਆ।
ਇਹ ਡਾਟ ਤੇ
ਹੋ ਜਾਂਦੇ ਹੁੰਦੇ ਬਾਬਾ?
ਹਾਂ ਹਾਂ, ਵਾਧੂ।
ਅਮਰੂਦ।
ਕੀ ਕਰਨਾ ਤੂੰ?
ਕਹਿੰਦੇ ਵੀ ਜੀਦੇ ਵਾਲਾ ਟੋਲ ਆ, ਉਹਨੇ ਕਿੱਧਰ ਪਹਿਲਾਂ ਉੱਧਰ ਜਾ ਵੜਿਆ। ਨੂੰ YouTube ਵਾਲਿਆਂ ਨੂੰ, Facebook ਵਾਲਿਆਂ ਨੂੰ ਹਾਏ ਕਰ ਦੇ, ਕਹਿ ਹਾਏ, ਕਹਿ ਸਾਰੇ ਜਾਣੇ ਸਬਸਕ੍ਰਾਈਬ ਕਰੋ ਚੈਨਲ ਸਾਡਾ ਤੇ ਫੋਲੋ ਕਰੋ। ਕਹਿ ਤੁਸੀਂ ਕਰਦੇ ਨਹੀਂਗੇ, ਤੁਹਾਨੂੰ ਸਾਰਾ ਪੰਜਾਬ ਦਿਖਾਵਾਂਗੇ। ਕਹਿ ਪ੍ਰਧਾਨ ਇਹਨਾਂ ਨੂੰ, ਕਹਿ ਸਬਸਕ੍ਰਾਈਬ। ਕੁੱਤਾ ਛੱਡਦਾ? ਹਾਂ, ਪ੍ਰਧਾਨ ਨੂੰ ਛੱਡਦਾ? ਉਹਨੂੰ ਛੱਡ ਦਈਏ। ਤੁਸੀਂ ਵੀ ਸਾਰਿਆਂ ਨੂੰ ਕਹੋ ਵੀ ਸਬਸਕ੍ਰਾਈਬ ਕਰਨਗੇ ਮੇਰਾ ਚੈਨਲ। ਕਹੋ ਸਾਰਿਆਂ ਨੂੰ, ਤੂੰ ਕਹਿ, ਤੂੰ ਵੱਡਾ ਨਾ ਸਾਰਿਆਂ ਚੋਂ, ਤੇਰੇ ਆਖੇ ਲੱਗਣਗੇ ਇਹ ਸਾਰੇ ਜਾਣੇ। ਮੈਨੂੰ ਲੱਗਦਾ ਮੈਂ ਪੀਤਾ ਆਂਡੇ ਤਾਂ ਲੈ ਗਿਆ, ਮੈਨੂੰ ਤਾਂ ਮਿੱਠਾਂ ਹੀ ਮਿੰਦਰ ਨੂੰ ਮਿਲਣਗੀਆਂ ਜੇ ਮੈਂ ਵਿੱਚ ਗਿਆ ਇਹਦੇ। ਮੇਰੇ ਹਿਸਾਬ ਨਾਲ ਕੱਲੀਆਂ ਮਿੱਠਾਂ ਹੋਣਗੀਆਂ। ਲੈ ਵੀ ਆਪਾਂ ਦੇਖਦੇ ਹਾਂ ਮਿੱਤਰੋ, ਆਂਡੇ ਹੈਗੇ ਆ ਕਿ ਨਹੀਂ। ਹਾਂਜੀ ਜਨਤਾ, ਕਿਆ ਹਾਲ ਚਾਲ? ਅੱਜ ਕਰਨ ਲੱਗੇ ਆਪਾਂ ਬਲੌਗ ਸਟਾਰਟ। ਲੈ ਵੀ ਮਿੱਤਰੋ, ਇਹ ਆ ਗਿਆ ਮੇਰੇ ਹਿਸਾਬ ਨਾਲ ਬਾਜਾਖਾਨਾ ਦੀਆਂ ਸੜਕਾਂ। ਇੱਕ ਚੀਜ਼ ਆ ਬਾਈ, ਇੱਥੇ ਨਾ ਸੜਕਾਂ ਛੁੜਕਾਂ ਬਹੁਤ ਜ਼ਬਰਦਸਤ ਬਣਾਤੀਆਂ ਹੁਣ ਇਹਨਾਂ ਨੇ, ਅੱਗੇ ਵਾਲੀ ਗੱਲ ਨਹੀਂ ਰਹਿ ਗਈ ਗੀ। ਹਾਂ, ਟੋਲ ਜ਼ਰੂਰ ਆ, ਪਰ ਜਿਵੇਂ ਆ ਨੇੜੇ ਨੇੜੇ ਵਾਲੇ ਜਿਹੜੇ ਟੋਲ ਆ ਨਾ, ਇਹ ਤੇ ਤਾਂ ਆਪਾਂ ਨੇੜੇ ਦਾ ਕਹਿ ਕੇ ਮੰਨ ਲਓ ਲੰਘ ਜਾਂਦੇ ਆ, ਵੀ ਪਿੰਡ ਦਾ ਕਹਿ ਕੇ ਨਾਂ ਹੀ ਲਈਦਾ, ਟਪਾ ਦਿੰਦੇ ਆਗੇ ਖੈਰ ਹਨਾ। ਜਾਂ ਕਿ ਇਹ ਵੱਧ ਤੋਂ ਵੱਧ ਮੇਰੇ ਕੋਲੇ ਖੈਰ ਹੈ ਜੇ ਪੁਰਾਣਾ ਆਧਾਰ ਕਾਰਡ ਵਗੈਰਾ ਹੈਗਾ ਮੇਰਾ, ਜਾਂ ਉਹ ਦੇਖਦੇ ਆ ਹਨਾ, ਤੇ ਲੰਘਾ ਦਿੰਦੇ। ਮੋਸਟਲੀ ਤਾਂ ਨਹੀਂ, ਇੱਕ ਲਾਈਨ ਅਲੱਗ ਬਣੀ ਆ ਜਿਹੜੇ ਨੇੜੇ ਵਾਲੇ ਪਿੰਡਾਂ ਵਾਲੀ, ਤੇ ਉੱਥੋਂ ਹੀ ਲੰਘਾ ਦਿੰਦੇ ਆਗੇ। ਪਰ ਇਹ ਪੰਜਾਬ ਪੰਜਾਬ ਹੀ ਆ, ਨਜ਼ਾਰਾ ਜਿਹਾ ਆਈ ਜਾਂਦਾ ਜਿੱਦਣ ਦੇ ਆਏ ਆ ਨਾ ਇੱਥੇ। ਆ ਟੌਰ ਨਾਲ ਹੁਣ ਗੱਡੀ ਚੱਕੀ ਆ ਤੇ ਹੁਣ ਚੱਲਿਆ ਮੈਂ ਕਿਹਾ ਭੂਆ ਕੇ ਪਿੰਡ ਹਨਾ। ਮੈਂ ਇੱਧਰ ਰਿਸ਼ਤੇਦਾਰੀ ਚ ਆਇਆ ਹੋਇਆ, ਸਹੁਰੀਂ ਸੀ ਮੇਰੇ, ਉੱਥੋਂ ਹੁਣ ਚੱਲਿਆ ਭੂਆ ਕੇ ਪਿੰਡ ਬਾੜੇ ਭਾਈ ਕੇ, ਫੇਰ ਜਾਊਂਗਾ ਮੈਂ ਆਪਣੇ ਪਿੰਡ ਨਥਾਣਾ। ਪਿੰਡ ਕਿਹੜਾ, ਹੁਣ ਤਾਂ ਸ਼ਹਿਰ ਹੀ ਆ, MC ਵਗੈਰਾ ਬਣਦੇ ਆ ਉੱਥੇ। ਸੁਬਹ ਸੁਬਹ ਦਾ ਟਾਈਮ ਜਾ ਹਜੇ ਤੇ ਥੋੜ੍ਹੀ ਥੋੜ੍ਹੀ ਆ ਦੇਖੋ ਧੁੰਦ ਵੀ ਹੈਗੀ ਆ ਨਾਲ।
ਇਹ ਆ ਪੰਜਾਬ ਦੇ ਨਜ਼ਾਰੇ, ਲੁੱਟੋ ਮੇਰੇ ਵੀਰੋ। ਆਹ ਹੈਗਾ ਹੁਣ ਬਾਜਾਖਾਨਾ। ਇਹਨਾਂ ਨੇ ਨਾ ਉੱਤੋਂ ਦੀ ਪੁਲ ਬਣਾਤਾ। ਸੜਕਾਂ ਬਾਈ ਬਹੁਤ ਸਿਰਾ ਬਣਾਤੀਆਂ ਇੱਥੋਂ ਦੀਆਂ। ਹੁਣ ਗੱਡੀ ਮੇਰੀ 100 ਤੇ ਜਾਈ ਜਾਂਦੀ ਆ, ਦੇਖੋ ਨਾ, ਤੇ ਜਮਾ ਵੀ ਨਹੀਂ ਪਤਾ ਲੱਗਦਾ, ਕਿਉਂਕਿ ਨਾ ਪੱਥਰ ਦੀਆਂ ਕਿਤੇ ਕਿਤੇ ਉੱਚਾ ਨੀਵਾਂ ਜਿਹਾ ਜ਼ਰੂਰ ਆਗਾ। ਆ ਮਾੜਾ ਜਿਹਾ ਜਿਵੇਂ ਉਹ ਕੈਮਰਾ ਵੀ ਹਿਲਦਾ ਹਨਾ, ਤੇ ਨਹੀਂ ਉਹ ਬਹੁਤ ਘੈਂਟ ਹੈਗਾ। ਤੇ ਇੱਕ ਦਿਨ ਮੈਂ ਉੱਥੇ ਗਿਆ ਤੇ ਮੈਂ ਉਹ ਅੰਦਰ ਦੀ ਹੋ ਗਿਆ ਜੈਤੋ ਵਾਲੀ ਸਾਈਡ, ਉਧਰ ਗੋਨਿਆਣੇ ਤੋਂ ਉਧਰ ਨਾ ਉਹ ਸਾਲਾ ਵਿੱਚ ਕਿਤੇ ਰੇੜਾ ਆ ਗਿਆ, ਕਿਤੇ ਕੱਟਾ ਆ ਗਿਆ, ਕਿਤੇ ਬੱਚਾ ਆ ਗਿਆ, ਤੇ ਬਾਹਲਾ ਸਲੋ ਜਾਣਾ ਪਿਆ। ਤੇ ਇੱਕ ਮੈਂ ਪਾ ਲਿਆ ਨਾਲ ਗੂਗਲ ਮੈਪ, ਤੇ ਉਹ ਗਾਂਹ ਜਮਾ ਉਹਨੇ ਗੋਨਿਆਣੇ ਸ਼ਹਿਰ 'ਚ ਹੀ ਵਾੜਤਾ ਸੀਗਾ। ਫਿਰ ਹੁਣ ਮੈਂ ਜੇ ਆਉਣਾ ਹੁੰਦਾ ਆਪਾਂ ਮੇਨ ਹਾਈਵੇ ਜਾਈਦਾਗਾ, ਮਾੜਾ ਮੋਟਾ 5-10 ਕਿਲੋਮੀਟਰ ਵੱਧ ਪੈ ਜੂ, ਪਰ ਬੰਦਾ ਆਪਦੀ ਸਪੀਡ ਤੇ ਤਾਂ ਤੁਰਿਆ ਜਾਂਦਾ। ਇੱਕ ਚੀਜ਼ ਹੈਗੀ ਆ ਬਾਈ, ਨਾਂਗਾ ਨੂੰਗਾ ਨਹੀਂ ਕੋਈ ਦਿੰਦਾ। ਜਿਵੇਂ ਹੁਣ ਰਾਤ ਨੂੰ ਆਉਣੇ ਕਰਦੇ ਹਨਾ, ਨਾ ਕਿਸੇ ਨੇ ਲੋ ਬੀਮ ਕਰਨੇ, ਤੂੰ ਜਿੰਨੀਆਂ ਮਰਜ਼ੀ ਲਾਈਟਾਂ ਮਾਰੀ ਜਾ ਮੂਹਰੋਂ, ਉਹ ਕਹਿੰਦੇ ਆਪਦਾ ਦੇਖੋ। ਸੁਣਦੇ ਆ ਹਾਰਨ, ਤੇ ਉੱਥੇ ਕਿਤੇ ਹਾਰਨ ਊਂ ਜੋ ਲੜਨਾ ਕਿਸੇ ਨਾਲ ਹਨਾ, ਕਿਸੇ ਨੇ ਗਾਲ ਕੱਢਣੀ ਉਦੋਂ ਵੱਜਦਾ ਹੁੰਦਾ, ਇੱਥੇ ਬਾ ਨਾਂਗਾ ਹੀ। ਪਹਿਲੀ ਗੱਲ ਤਾਂ ਚੱਲ ਕਾਰਾਂ ਨੂੰ ਛੱਡ ਕੇ ਇੱਥੇ ਕੋਈ ਵੀ ਛੋਟਾ ਵਾਹਨ ਆ ਨਾ, ਜਿਵੇਂ ਕੋਈ ਆਟੋ ਊਟੋ ਜਾਂ ਹੋਰ ਹਨਾ ਟਰੱਕ, ਹਰ ਇੱਕ ਤੇ ਲਿਖਿਆ ਹੋਇਆ ਵੀ ਹਾਰਨ ਵਜਾਓ, ਹਾਰਨ ਵਜਾ ਕੇ ਆਪਦਾ ਨਾਂਗਾ ਲਓ, ਐ ਨਹੀਂ ਕਹਿੰਦੇ ਵੀ ਨਾਂਗਾ ਦਿੰਦੇ। ਚੱਲ ਆ ਦੇਖਾ ਮੂਹਰੇ ਜਾਂਦੀ ਆ ਨਾ, ਕਿਹੜੀ ਆ ਇਹ, ਭੁੱਲਰ ਸਾਹਿਬ, ਤੇ ਇਹਦੇ ਨੰਬਰ ਪਲੇਟ ਹੀ ਹੈ ਨਹੀਂ। ਮੈਂ ਪਿੰਡ ਵੀ ਨਾ ਲੰਘ ਜਾ ਓਏ। ਚੱਲ ਇੱਧਰ ਹੀ ਚੱਲ i20 ਦੇ ਮਗਰ। ਪੰਜਾਬ ਪੰਜਾਬ ਹੀ ਆ ਬਾਈ ਸਾਲਾ, ਇੱਕ ਚੀਜ਼ ਹੈਗੀ ਆ। ਉੱਥੋਂ ਦਾ ਤੇ ਇੱਥੋਂ ਦਾ ਬਹੁਤ ਫਰਕ ਆ ਬਾਈ। ਇੱਕ ਤਾਂ ਉੱਥੇ ਬੰਦਾ ਸੌਂਦਾ ਵੀ ਟੈਨਸ਼ਨ 'ਚ, ਉੱਠਦਾ ਵੀ ਹਨਾ, ਪਹਿਲੀ ਗੱਲ ਤਾਂ ਨੀਂਦ ਹੀ ਉਥਲ ਵੱਟੇ ਲੈ ਲੈ ਆਉਂਦੀ ਉੱਥੇ। ਇੱਥੇ ਬਾ ਉਹ ਮਾੜਾ ਜਿਹਾ ਫੋਨ ਫੋਨ ਦੇਖਣ ਲੱਗ ਗਏ ਨਾ ਪੈ ਕੇ ਹਨਾ ਰਜਾਈਆਂ 'ਚ, ਤੇ ਇੱਕ ਥੋੜੀ ਥੋੜੀ ਠੰਡ ਜਿਹੀ ਲੱਗਦੀ ਹੁੰਦੀ ਆ, ਕਿਉਂਕਿ ਕਿਹੜਾ ਇੱਥੇ ਹੀਟਰ ਆ ਵੀ ਆਪਣੇ ਤਾਂ ਜਿਵੇਂ ਹੁਣ ਉੱਥੇ ਤਾਂ ਘਰਾਂ 'ਚ ਹੀ ਹਨਾ ਹੀਟ ਤੇ ਏਸੀ ਪੱਕਾ ਹੀ ਆ, ਹੀਟ ਚੱਲਦੀ ਚੱਲਦੀ ਇੰਨੀ ਠੰਡ 'ਚ, ਤੇ ਇੱਥੇ ਉਹ ਠੰਡ ਜਿਹੀ ਲੱਗਦੀ ਆ, ਨੀਂਦ ਬੜੀ ਸੋਹਣੀ ਆਉਂਦੀ ਉਹਦੇ ਨਾਲ, ਤੜਕੇ ਜਾਗ ਵੀ ਆਪੇ ਆ ਜਾਂਦੀ ਆ ਟਾਈਮ ਨਾਲ। ਨਹਾਉਣ ਵਾਲਾ ਥੋੜਾ ਜਿਹਾ ਕੰਮ ਹੋ ਜਾਂਦਾ, ਕਿਉਂਕਿ ਸਾਰਾ ਕੁਝ ਠੰਡਾ ਹੁੰਦਾ, ਕੱਲਾ ਪਾਣੀ ਗਰਮ ਗਰਮ ਹੁੰਦਾ ਉਹਦੇ ਨਾਲ। ਆ ਜਾਂਦਾ ਭੂੰਗ ਵਾਲਾ ਟਰਾਲਾ, ਲੈ ਇਹਨੇ ਮੂਹਰੇ ਕਰਤਾ, ਕਿਉਂਕਿ ਆ ਪੁਲ ਆ ਗਿਆ ਸੀ ਨਾ ਇੱਥੇ। ਉਹ ਚੱਕ ਦੇ i20, i20। ਇਹ ਵੀ ਚਲਾਇਆ ਹੋਇਆ ਆਪਣਾ ਭੂੰਗ ਵਾਲਾ ਟਰਾਲਾ ਵੀ। ਇੱਥੋਂ ਆਏ ਆ ਗਿਆ ਬਾੜੇ ਭਾਈ ਕੇ, ਪੱਕੀ ਨਿਸ਼ਾਨੀ ਆ। ਆ ਜਿਹੜਾ ਬੋਰਡ ਆ ਨਾ, ਊਂ ਨਹੀਂ ਮੈਨੂੰ ਹੁਣ ਮੰਨ ਲਾ ਜਿਵੇਂ ਸੜਕ ਸੁੜਕ ਨਵੀਂ ਬਣ ਗਈ ਆ, ਇਹਦੀ ਪੱਕੀ ਨਿਸ਼ਾਨੀ ਆ ਵਾਲੇ ਬੋਰਡ ਦੀ, ਬਹੁਤ ਪੁਰਾਣਾ ਇਹ ਬਾਈ। ਚਲੋ ਚਲੋ, ਆਹ ਬਹੁਤ ਗੰਦੇ ਆ ਜਿਹੜੇ ਐ ਹੰਪ ਜੇ ਨਾ, ਜਮਾਂ ਹੀ ਰੋੜ ਕੇ ਗੱਡੀ ਟਪਾਉਣੀ ਪੈਂਦੀ ਆ। ਇਹ ਆ ਸਾਡੇ ਪੰਜਾਬ ਦੀ ਸ਼ਾਨ, ਪਿੰਡ ਸਾਡੇ।
ਦੋਨੇ ਭੂਆ ਦੇ ਮੁੰਡਿਆਂ ਨੂੰ ਨਾਲ ਲੈ ਕੇ ਜਾਣਾ ਮੈਂ, ਪਿੰਡ ਚੱਲੇ ਆ ਕੰਮ, ਬਸ ਚੱਲਦੇ ਆ ਉੱਥੇ। ਇਹ ਆ ਕਹਿੰਦੇ ਜੀ ਪੰਜਾਬ ਦੇ ਨਜ਼ਾਰੇ ਚਾਹ ਨਾਲ ਤੇ ਖੋਆ। ਹਾਂਜੀ ਬਾਈ, ਕੀ ਹਾਲ ਆ ਮੇਰਾ?
ਠੀਕ ਆ ਜੀ।
ਇੱਧਰ ਬੈਠੇ ਸਾਡੇ ਫੁੱਫੜ ਜੀ। ਹੋਰ ਫੁੱਫੜ ਜੀ, ਠੀਕ ਹੋ?
ਠੀਕ ਠਾਕ, ਵਧੀਆ, ਤੂੰ ਦੱਸ ਵੀਰੇ।
ਵਧੀਆ ਜੀ, ਵਧੀਆ।
ਹੋਰ ਖੈਰ ਸੁੱਖ?
ਹਾਂਜੀ ਹਾਂਜੀ, ਵਧੀਆ।
ਕੀ ਕੰਮ ਕੁੰਮ ਕਰਦਾ ਨਾ?
ਕੰਮ ਆਪਾਂ ਟਰੱਕ ਚਲਾ ਲਈਦਾ ਜੀ।
ਟਰੱਕ ਚਲਾ ਲਈਦਾ?
ਹਾਂਜੀ।
ਵਧੀਆ ਹੈ ਤਾਂ ਕਾਰੋਬਾਰ ਤੇਰਾ।
ਤੁਸੀਂ ਠੀਕ ਹੋ?
ਠੀਕ ਠਾਕ, ਵਧੀਆ।
ਇੱਧਰ ਹੈਗੇ ਆ ਆਪਾਂ ਤੇ ਇੱਧਰ ਫਿਰਦਾ ਭਤੀਜਾ ਸਾਗ ਮਲ ਪੱਟਦਾ। ਮੂਲੀਆਂ ਕਿ ਮੂਲੀਆਂ ਲਿਆਇਆ?
ਮੂਲੀਆਂ ਜੀ।
ਬਾਹਰ ਹੀ ਨਹੀਂ ਮਿਲਦੇ ਬੁੱਕਾਂ ਦੀ ਆਵਾਜ਼।
ਸਹੀ ਗੱਲ ਆ, ਬਾਹਰ ਤਾਂ ਨਾ ਬਾਈ ਮੂਲੀਆਂ ਆਉਂਦੀਆਂ ਆਹ ਜੈ ਜੀ ਮੇਰੀ ਬਾਂਹ ਨਹੀਂ, ਐਡੀਆਂ ਐਡੀਆਂ ਮੋਟੀਆਂ ਜੈ ਜੀ, ਆਪਣੇ ਇੱਥੇ ਡੰਗਰ ਵੀ ਨਹੀਂ ਖਾਂਦੇ, ਐਡੀਆਂ ਐਡੀਆਂ ਮੋਟੀਆਂ ਮੂਲੀਆਂ ਹੁੰਦੀਆਂ। ਤੇ ਉਹ ਇੱਕ ਚੀਜ਼ ਆ ਹਨਾ, ਤੇ ਉਹ ਨਿਕਲ ਵੀ ਕਈ ਕੱਚੀਆਂ ਆਉਂਦੀਆਂ, ਤੇ ਉਹ ਪਤਾ ਨਹੀਂ ਕਿੱਦਾਂ ਦਾ ਬੀ ਆ, ਉਹ ਮੋਟੀਆਂ ਹੀ ਜ਼ਿਆਦੇ ਆ। ਤੇ ਮੇਰੀ ਬਾਂਹ ਵਰਗੀਆਂ ਇਹਦੀਆਂ ਹਿਸਾਬ ਲਾ ਲਓ। ਇਹ ਕਹਿੰਦੇ ਨੇ ਤੇ ਸਾਗ ਮਲ ਐਡੇ ਐਡੇ ਉੱਪਰ।
ਨਾ ਅਸੀਂ ਸਾਗ ਕਰਾਇਆ ਸੀਗਾ।
ਹਾਂਜੀ।
ਮੇਰੇ ਨਾਲ ਘਰਾਂ ਚ।
ਹਾਂਜੀ।
3.5 ਫੁੱਟ ਉੱਤੋਂ ਦੀ ਇੰਨੀ ਮੋਟੀ ਮੂਲੀ, ਘੇਰਾ।
ਹਾਂ।
ਆਪਣੇ ਆਪਣੇ ਸਾਗ ਨਾਲ ਤਾਂ ਹੁਣ ਏਡੇ ਏਡੇ ਬਣ ਜਾਂਦੇ ਆ, ਬੱਠਲ ਤਿੰਨ ਹੀ ਪੈਂਦੇ ਆ ਇਹ।
3.5 ਫੁੱਟ ਦਾ।
ਉਹ ਪੱਕਦੇ ਤਾਂ ਨਹੀਂ?
ਨਾ।
ਚੁਕੰਦਰ ਚ ਲਾਈ ਆਪਾਂ ਕਿੱਥੇ ਕਿ ਹੋਈ ਨਹੀਂ?
ਉਹ ਪਹਿਲਾਂ ਲਾਈ ਸੀ, ਘਾਹ ਮੱਚ ਗਿਆ, ਉਹਦੇ ਵਿੱਚ ਹੀ ਮੱਚ ਗਿਆ ਫਿਰ ਉਹ।
ਹੋਏ ਨਹੀਂ।
ਦੂਜੇ ਲਾਉਂਦੇ। ਖਾ ਲਾ ਪੂਆ। ਉਹ ਵੇਖ ਲੈ ਯਾਰ।
ਚਾਹ ਲਾਇਆ ਹੋਇਆ ਹੈ ਸਾਰਾ ਕੁਝ। ਮੈਂ ਵੀ ਮੁੰਡਿਓ, ਕਿਹਨੇ ਕਿਹਨੇ ਕੇਲੇ ਖਾਣੇ ਆ ਤਾਂ ਆ ਜਾਓ। ਕੇਲੇ ਬਾਹਲੇ ਹੋਏ ਸੁੱਕੇ ਜਿਹੇ ਆ, ਇਹ ਇਦੂੰ ਮੋਟੇ ਹੋ ਜਾਂਦੇ ਆ ਕਿ ਨਹੀਂ? ਨਾਲ ਇੱਧਰ ਗੰਨੇ ਗੁੰਨੇ ਵੀ ਹੈਗੇ ਆ ਨਾ।
ਹੈਲੋ, ਹੋ ਗਏ ਤਿਆਰ?
ਆਹ ਕਾਹਦਾ ਬੂਟਾ? ਆਹ ਕਾਹਦਾ ਬੂਟਾ?
ਇਹ ਚੀਕੂ ਦਾ ਜੀ।
ਅੱਛਾ, ਚੀਕੂ ਆ।
ਇਹ ਡਾਟ ਤੇ ਬਤਾ।
ਹੋ ਜਾਂਦੇ ਹੁੰਦੇ ਆ ਬਾਬਾ?
ਹਾਂ ਹਾਂ, ਵਾਧੂ। ਜਾਂ ਸ਼ਹਿਰ ਚ ਹੁੰਦਾ ਚੀਕੂ ਉਵੇਂ ਹੈ।
ਅੱਛਾ, ਉਹ ਜੀ ਬਣ ਜਾਂਦੀ ਹੈ।
ਉਹ ਬਈ ਇਹਨਾਂ ਨੂੰ ਪੁੱਛ, ਮੈਂ ਤਾਂ
ਕੀ ਕਹਿੰਦਾ ਹੈਗਾ?
ਘਰੇ ਕੰਮ ਕਰਨੇ ਆ।
ਅਮਰੂਦ।
ਕੀ ਕਰਨਾ ਤੂੰ?
ਆਹ ਦੇਖ, ਤੋਤਿਆਂ ਨੇ ਖਾਧੇ ਪਏ ਆ।
ਦਾਣਾ ਤਾਂ ਸਾਡੇ ਵੀ ਹੈ ਨਹੀਂ, ਪੱਠੇ ਪੁੱਠੇ ਵੱਢਣੇ ਪਏ। ਕੌਣ ਮੇਰਾ ਗੱਡੀ ਵੀ।
ਕਹਿੰਦੇ ਵੀ ਜੀਤੇ ਵਾਲਾ ਟੋਲ ਆ, ਉਹਨੇ ਕਿੱਧਰ ਪਹਿਲਾਂ ਉੱਧਰ ਜਾ ਵੜਿਆ, ਮੁੜ ਕੇ ਇੱਧਰ। ਚਲੋ ਖਨੌਰੀ, ਮਰਨ ਵਰਤ ਤੇ ਬੈਠਾ ਕਹਿੰਦੇ ਵੀ।
ਡੱਲੇ ਯਾਰ, ਡੱਲੇ ਬਾਲ। ਆਧਾਰ ਕਾਰਡ ਦੇਖੂਗਾ ਕਿ ਨਹੀਂ?
ਮੈਂ ਲੋਕਲ ਹੀ ਕਰਾਂਗੇ ਇੱਧਰ, ਕੋਈ ਨਹੀਂ।
ਇਹ ਸਪੈਸ਼ਲ ਲਾਈਨ ਇਸੇ ਕੰਮ ਵਾਲਿਆਂ ਦੀ ਹੈ ਨਾ?
ਹਾਂ, ਹਾਂ, ਹਾਂ। ਲੋਕਲ ਹੀ ਆ ਵਾੜਾ ਭਾਈ।
ਲੋਕਲ। ਯਕੀਨ ਨਹੀਂ ਯਾਰ ਤੈਨੂੰ ਸਾਡੇ ਤੇ।
ਯਕੀਨ ਦੀ ਗੱਲ ਨਹੀਂ, ਮੈਨੂੰ ਯਕੀਨ ਦਾ ਵੀ ਇੱਕ ਭਰਾ ਜੀ, ਯਕੀਨ ਨਹੀਂ।
ਇੰਨੀ ਗੱਲ ਸੀ। ਇੱਥੇ ਕਿਹੜੀ ਕੈਸ਼ਮੈਨ ਖੜਦੀ ਇਹਨਾਂ ਦੀ?
ਕੁਛ ਨਹੀਂ ਖੜਦੀ।
ਕਿਉਂ ਬਣਾਏ ਵੇ ਆ? ਸੜਕਾਂ ਤਾਂ ਬਹੁਤ ਵਧੀਆ ਬਣੀਆਂ ਹਨਾ। ਮੈਂ ਕਿਹਾ ਪੱਥਰ ਦੀਆਂ ਕਰਕੇ ਥੋੜ੍ਹੀਆਂ ਮਾੜਾ ਮੋਟਾ ਬੈਲੈਂਸ ਜਿਹਾ ਕਰਦਾ।
ਉਹ ਬਹੁਤ ਚੰਗੀ ਹੈ ਲੋਕਾਂ ਦੀ।
ਲੁੱਕ ਵਾਲੀ ਉਹ ਜ਼ਿਆਦੇ ਉਹ ਆ। ਬਾਟ ਬਹੁਤ ਨਿਬੜਦੀ ਆ। ਮੈਂ ਉੱਤੇ ਹਨਾ ਪਰਸੋਂ ਉੱਥੇ ਬਠਿੰਡੇ ਗਿਆ ਸੀਗਾ, ਮੈਂ ਜੈਤੋ ਵਿੱਚ ਦੀ ਹੋ ਗਿਆ ਸਿੰਗਲ ਰੋਡ ਤੇ। ਬਾਈ ਉਹ ਤਾਂ ਕਿਤੇ ਖੁਸ਼ ਹੋ ਗਿਆ। ਗਾਂਹ ਮੈਂ ਵੜ ਗਿਆ ਉੱਥੇ ਗੋਨਿਆਣੇ ਸ਼ਹਿਰ 'ਚ, ਉਹਦਾ ਇੰਨਾ ਕੁ ਟਾਈਮ ਖਰਾਬ ਹੋਇਆ। ਫਿਰ ਮੈਂ ਰਾਤ ਨੂੰ ਜੋ ਵਾਪਸ ਗਿਆ, ਮੈਂ ਫਿਰ ਇੱਧਰ ਦੀ ਲੰਘਿਆ ਮੈਂ।
ਬੰਦ ਕਰਨੀ ਹੈ।
ਰੋਡ ਤੇ ਤਾਂ ਸਕਾਰਪੀਓ ਤੇ ਥਾਰ ਹੀ ਦਿੰਦੀ ਆ ਮੇਰੇ ਹਿਸਾਬ ਨਾਲ ਵਾਲੀ ਜ਼ਿਆਦਾ।
ਇਨੋਵਾ ਵੀ ਗੱਡੀ ਬਹੁਤ ਆ।
ਇਨੋਵਾ ਹੈਗੀ ਆ ਬਹੁਤ। ਕਰਦੇ ਬੰਦ। ਲੈ ਵੀ ਕਹਿੰਦੇ ਵੀ ਆਪਾਂ ਪਹੁੰਚ ਗਏ ਸੀ ਪਿੰਡ ਤੇ welcome ਕੀਤਾ ਆਪਣਾ ਕਿਹਨੇ? ਪ੍ਰਧਾਨ ਨੇ। ਕਿਵੇਂ ਪ੍ਰਧਾਨ? ਇਹ ਬੂਟ ਹੀ ਖਾਈ ਜਾਂਦਾ ਰਹਿੰਦਾ। ਹਾਂ, ਇਹਨੂੰ ਮੈਂ ਬਠਿੰਡਿਓਂ ਮੰਗਾਇਆ ਸੀਗਾ ਬੰਦੇ ਤੋਂ ਇਹ। ਹਾਂ, ਕਿਵੇਂ ਆ? ਦੰਦੀ ਨਾ ਵੱਢ ਲਈ ਮੇਰੇ। ਆ ਮੂੰਹ ਚੱਟ ਗਿਆ ਵੇ, ਮੂੰਹ ਚੱਟ ਗਿਆ ਤੂੰ ਪ੍ਰਧਾਨ। ਕਿਵੇਂ ਆ ਫਿਰ? ਚੱਲੀਏ ਕੈਨੇਡਾ, ਚੱਲੀਏ ਮੇਰੇ ਨਾਲ? ਤੇ ਇੱਕ ਕੁੱਤਾ ਉੱਥੋਂ ਲੈ ਕੇ ਆਏ ਆ ਉਹ ਲੀਓ ਨੂੰ, ਤੇ ਇਹਨੂੰ ਨਾਲ ਲੈ ਜਾਂਦੇ ਆ। ਚੱਲੀਏ ਪ੍ਰਧਾਨ ਨਾਲ? ਚੱਲੇਗਾ? ਦੱਸ, ਜਾਏਗਾ? ਆ ਜਾ ਚੰਗਾ, ਆ ਚੱਲ। ਦੰਦੀ ਤੇਰੀ ਗੰਦੇ ਦੀ। ਆ ਜਾ। ਹਾਏ, ਏਕਮ ਨੂੰ ਹਾਏ ਕਰ ਦੇ ਸਾਰਿਆਂ ਨੂੰ, ਆਪਣਿਆਂ ਨੂੰ, YouTube ਵਾਲਿਆਂ ਨੂੰ, Facebook ਵਾਲਿਆਂ ਨੂੰ ਹਾਏ ਕਰ ਦੇ। ਕਹਿ ਹਾਏ, ਕਹਿ ਸਾਰੇ ਜਾਣੇ ਸਬਸਕ੍ਰਾਈਬ ਕਰੋ ਚੈਨਲ ਸਾਡਾ ਤੇ ਫੋਲੋ ਕਰੋ। ਕਹਿ ਤੁਸੀਂ ਕਰਦੇ ਨਹੀਂਗੇ, ਤੁਹਾਨੂੰ ਸਾਰਾ ਪੰਜਾਬ ਦਿਖਾਵਾਂਗੇ। ਕਹਿ ਪ੍ਰਧਾਨ ਇਹਨਾਂ ਨੂੰ, ਕਹਿ ਸਬਸਕ੍ਰਾਈਬ ਕਰ ਲਓ ਸਾਰੇ ਜਾਣੇ। ਕਹਿ ਦੇ ਸਾਰਿਆਂ ਨੂੰ ਫਿਰ। ਹੈਂ, ਕਹਿੰਦਾ ਕਾਹਤੋਂ ਨਹੀਂ? ਕਹਿ ਬਸ ਮੇਰਾ ਨਾ ਨੱਕ ਫੜ ਲਈ। ਚੱਲ ਚੰਗਾ। ਬੜਾ ਸ਼ਰਾਰਤੀ ਬਾਹਲਾ ਹੈਗਾ। ਹਾਂ ਨਾ, ਐਡੀਆਂ ਐਡੀਆਂ ਛਾਲਾਂ। ਇੱਧਰ ਖੜੀ ਹੈ ਆਪਣੀ ਗੱਡੀ ਤੇ ਇਹਦੇ ਤੇ ਹੈ Sidhu.
ਘਰ ਹੈ ਪੁਰਾਣਾ ਆਪਣਾ। ਇੱਧਰ ਖੜੀ ਆਪਣੀ ਵਰਨਾ। ਹੁਣ ਆਪਣੇ ਕੋਲ ਹੈਗੀ ਆਹ ਸਕਾਰਪੀਓ, ਇਹ ਤਾਂ ਵਿਚਾਰੀ ਢਕੀ ਖੜੀ ਆ। ਇੱਧਰ ਹੈਗਾ ਪੀਤਾ ਜੀ।
ਰੱਸੀ ਪਾਇਆ ਕਰੋ।
ਹੋਰ ਪੀਤਾ ਜੀ?
ਚੱਲ।
ਹਾਂ ਮੰਮੀ, ਕਿਵੇਂ ਆ?
ਪਤੀੜ ਆ ਯਾਰ ਤੇਰਾ, ਪਤੀੜ ਨੂੰ ਪਰੇ ਬੰਨੋ ਇਹਦੇ ਵਿੱਚ।
ਕਰੀ ਕਰੀ ਇਹਨੂੰ ਪੀਤੇ ਤਾਂ ਨੂੰ ਛਾਲ ਮਾਰੂਗਾ, ਕਰੀ।
ਛਾਲ ਮਾਰੂਗਾ ਨਾ, ਚਾਰ ਆਣਾ ਭਰਾ ਦੇ।
ਚੱਲ ਚੱਲ ਪ੍ਰਧਾਨ, ਆ ਜਾ। ਇਹ ਕੱਲ ਦਾ ਭੌਂਕਿਆ ਨਹੀਂ ਸੀ, ਅੱਜ ਮੈਂ ਇਹਨੂੰ ਪੈਰ ਐਂ ਕੀਤਾ ਫਿਰ ਭੌਂਕਿਆ। ਆ ਜਾ, ਆ ਜਾ,
ਇਹਦਾ ਕੱਪ ਦੀ ਦਾ।
ਆ ਜਾ। ਹਾਂ, ਛਾਲ ਮਾਰ ਹੋਰ। ਇੱਥੇ ਇਹ ਨਜ਼ਾਰਾ ਕੁੱਤਿਆਂ ਨੂੰ ਨਾ, ਐ ਖੁੱਲੇ ਫਿਰਦੇ ਰਹਿੰਦੇ। ਹੁਣ ਉਹ ਉੱਥੋਂ ਤਾਈਂ ਵਿਹੜਾ ਹੈਗਾ ਤੇ ਉੱਥੇ ਬਾਹਰ ਰੱਖੇ ਤਾਂ ਹੁੰਦੇ ਆ ਆਪਣੇ, ਉੱਥੇ ਵਿਚਾਰੇ ਅੰਦਰ ਅੰਦਰ ਹੀ ਤਾੜੇ ਰਹਿੰਦੇ ਆ।
ਹੋਰ ਮਿੱਠੇ।
ਥੋੜਾ ਮਿੱਠਾ ਘੱਟ ਹੀ ਸੀਗਾ ਚਾਹ 'ਚ। ਆ ਦੇਖ, ਆ ਬੈਠਾ ਮੌਜ ਨਾਲ। ਹਾਈ ਲੋ, ਮੇਰਾ ਫੋਨ ਨਾ ਫੜ ਲਈ ਤੂੰ ਕੁੱਤਿਆ। ਕੁੱਤੇ ਬੰਦੇ ਨਮਾਉਣ ਵਾਲਾ ਨਾ ਹੈਗਾ ਇਹਦਾ ਸ਼ੈਂਪੂ ਸ਼ੈਂਪੂ। ਮੈਂ ਕੱਲ ਨੂੰ ਨਮਾਉਂਗਾ ਇਹਨੂੰ। ਪ੍ਰਧਾਨ, ਕੱਲ ਨੂੰ ਤੇਰੀ ਨਹਾਈ ਧੋਈ ਆ, ਠੀਕ ਆ? ਕੱਲ ਨੂੰ ਨਹਾਏਗਾ ਨਾ? ਹੈ, ਕੱਲ ਨੂੰ ਨਹਾਏਗਾ? ਦੱਸ ਆ ਤੇਰੀ ਗੰਦੇ ਦੀ।
ਪੀਤੇ ਕਿਤਾਬ ਦੋ ਜਣੇ ਨਹਾਉਂਦੇ ਆ ਪੀਤੇ ਕਹਿਣੇ।
ਛੂਹ ਚ ਨਾ ਮੋਰੀ ਕੱਢਦੀ।
ਹੁਣ ਤੂੰ ਪੀਤੇ ਕਹਿਣੇ ਦੀ ਬਣਾ ਕੇ ਉਹ ਹੋਰ ਹਿਸਾਬ ਦਾ ਨਸਲਾਂ ਡੋਡੀ ਜਾ ਵੜਨ।
ਚੀਕੂ ਚੀਕੂ, ਏ ਛੂ ਵੱਜਿਆ ਤੇਰੇ। ਚਲ ਉਧਰ ਜਾਂਦੇ ਆ। ਅੰਦਰ ਨਹੀਂ ਆਉਣਾ ਤੂੰ, ਇਹ ਅੰਦਰ ਨਾ ਆ ਜੇ। ਇੱਧਰ ਡੈਡੀ ਸੁੱਤੇ ਹੋਏ ਆ। ਵਿੱਚ ਦੀ ਲੰਘ ਆ ਗਿਆ ਇਸ ਲੋਟ। ਏ ਖੰਗ ਲੱਗ ਗਈ ਤੈਨੂੰ। ਇੱਧਰ ਬਲਕਰਨਾ ਸੇਠ ਆ ਪਏ ਆ ਸੁੱਤੇ, ਦੋ ਬੰਦੇ ਪੀ ਕੇ ਚਾਹ ਤੇ ਆ ਪੈ ਗਏ ਆ। ਕਿਉਂ?
ਕੀ ਕਰਕੇ ਭਰਾਵਾ?
ਹੈਂ?
ਆ ਜਾਣਾ ਸੀ ਕਿਤੇ, ਮਾਮੇ ਦਾ ਪੁੱਤ ਦਵਾਲਾ ਲਿਆ।
ਮੈਂ ਮੌਕੇ ਤੇ ਹੀ ਜਾ ਵੜਿਆ। ਜੇ ਮੈਂ 2 ਮਿੰਟ ਵੀ ਲੇਟ ਹੋ ਜਾਂਦਾ, ਤੂੰ ਲੰਘ ਜਾਣਾ ਸੀਗਾ।
ਮੈਂ ਪੰਜ ਪੰਜ ਮਿੰਟ ਪੱਗ ਮੈਂ ਲੀੜੇ ਪਾਉਣੇ ਕੱਲਿਆ ਹੋਵੇ, ਪੱਗ ਮੇਰੀ ਬੰਨੀ ਪਈ ਕੱਲ੍ਹ ਦੇ ਸਿਰ ਤੇ ਧਰੀ ਧਰਾਈ ਸੀਗੀ।
ਭਾਲਿਆ ਨਹੀਂ ਸੀ ਤੇ ਹੁਣ ਹੈ। ਹੈਂ? ਤੇ ਨਾਲੇ ਮੈਂ ਰਾਤ ਕਿਹਾ ਸੀ ਵੀ ਆਪਾਂ ਚੱਲਣਾਗਾ।
ਉਹ ਮੈਂ ਤਾਂ ਆਖਿਆ
ਹੈਂ?
ਉਹ ਮੈਂ ਤਾਂ ਫੋਨ ਕਰੂੰਗਾ ਮਾਮੇ ਦਾ ਪੁੱਤ ਵੀ।
ਅਸੀਂ ਆਈਂ ਫੜ ਲੈਨੇ ਹੁੰਨੇ ਆ ਬੰਦਾ। ਹੈਲੋ, ਓ ਜੈਰੋ ਜੈਰੋ ਜੈਰੀਕੈਨ। ਇਹ ਹੋਰ ਨਸਲ ਆ, ਇਹ ਇੱਕ ਟੋਏ ਪੌਮ ਕੇ ਕੀ ਕਹਿੰਦੇ ਹੁੰਦੇ ਇਹਨੂੰ?
ਹਾਂ, ਟੋਏ ਪਾਉ।
ਇਹ ਟੋਏ ਪੌਮ ਆ। ਦੇਖ ਦੇਖ, ਕਿੱਧਰ ਗਿਆ? ਦੇ ਹਾਂ।
ਆ ਉਰੇ।
ਨਾ ਛਾਲਾਂ ਮਾਰਦਾ।
ਯਾਰ ਇਹ ਦੋ ਲੱਤਾਂ ਤੇ ਤੁਰ ਪੈਂਦਾ ਸੀ ਨਾ ਪੂਰਾ।
ਤੁਰ ਪੈਂਦਾ।
ਹਾਂ ਹਾਂ, ਪੂਰਾ ਐ ਟੰਗ ਲਾ ਕੇ ਹੁਣ ਥੋੜਾ ਉਰੇ।
ਤੋਰੀ। ਇਹਨੂੰ ਮੇਰੇ ਕੋਲੇ ਆਉਂਦਾ ਨਾ ਇੱਧਰੋਂ।
ਆ ਸੀ।
ਆ ਦੇ, ਸਹੀ ਗੱਲ ਆ ਓਏ, ਕਿੱਡੀਆਂ ਉੱਚੀਆਂ ਉੱਚੀਆਂ ਛਾਲਾਂ ਮਾਰਦਾ।
ਨਾ ਨਾ, ਇਹ ਪੂਰਾ ਤੁਰੂਗਾ ਵਧੀਆ ਪੂਰਾ, ਦੋ ਲੱਤਾਂ ਤੇ ਤੁਰ ਪੂਗਾ ਆਦੀ ਮਰਜ਼ੀ ਨਾਲ।
ਚੱਲ ਚੱਲ ਜੈਰੀ।
ਆ ਜਾ। ਇਹਨਾਂ ਠੰਡ ਕਰਕੇ ਨਾ ਨਵਾਏ ਨਹੀਂ, ਮਹੀਨੇ ਤੋਂ ਉੱਤੇ ਹੋ ਗਿਆ ਨਵਾਏ ਨੂੰ।
ਹੂੰ।
ਹੁਣ ਨਵਾਵਾਂਗੇ ਇਹਨੂੰ ਯਾਰ, ਕੱਲ ਨਵਾਵਾਂਗੇ।
ਨਾ ਚੱਲ ਉਧਰ, ਚੱਲ ਉਧਰ।
ਆ ਉਰੇ।
ਓ ਨਾ ਮੈਨੂੰ ਕਿੱਧਰ ਨਾ ਓਏ। ਹਾਂ, ਉਹ ਵਧੀਆ ਤੁਰਨ ਲੱਗ ਜੂ ਇਹਦਾ, ਹਜੇ ਤਾਂ ਛੋਟਾ ਹੀ ਹੈ, ਇਹਦੀ ਹੋਰ ਪ੍ਰੈਕਟਿਸ ਕਰਾਇਆ ਕਰੋ।
ਕੱਢਦੇ ਨਹੀਂ ਨਾ ਬਾਲਾ ਨੂੰ ਆਪਾਂ ਫਿਰ ਅਜੇ ਠੰਡ ਖਾਣੀ ਪਰ ਵੀ ਨਹੀਂ।
ਪੀਤੇ ਨੇ ਇਹ ਵੈਸੇ ਘੱਟ ਸ਼ੌਕੀਨ ਸੀ, ਮੈਂ ਤੇ ਗੱਗੀ ਆਹ ਕੰਮਾਂ ਦੇ ਸੀ, ਕੁੱਤਿਆਂ ਦੇ ਹਨਾ, ਕੁੱਕੜਾਂ ਦੇ, ਤੇ ਨਾਲ ਇਹਨੇ ਇੱਧਰ ਕੁੱਕੜ ਵੀ ਰੱਖਿਆ ਪੀਤਾ ਸੇਠ ਨੇ। ਆਹ ਦੇਖੋ, ਖਾਵਾਂ ਹੁਣ। ਉਹ ਬਾਹਰ ਤਾਂ ਨਹੀਂ ਨਿਕਲਦੇ ਕੁੱਕੜ? ਖਲੋ ਇਹ ਅੰਦਰ। ਆਹ ਦੇਖੋ, ਦੇਸੀ ਆਂਡੇ ਖਾਓ ਤੇ ਕਿਤੇ ਮੁਰਗਾ ਵੀ ਖਾਓ। ਹਾਂਜੀ, ਤੁਸੀਂ ਵੀ ਸਾਰਿਆਂ ਨੂੰ ਕਹੋ ਵੀ ਸਬਸਕ੍ਰਾਈਬ ਕਰਨਗੇ ਮੇਰਾ ਚੈਨਲ। ਕਹੋ ਸਾਰਿਆਂ ਨੂੰ, ਤੂੰ ਕਹਿ, ਤੂੰ ਵੱਡਾ ਨਾ ਸਾਰਿਆਂ ਚੋਂ, ਤੇਰੇ ਆਖੇ ਲੱਗਣਗੇ ਇਹ ਸਾਰੇ ਜਾਣੇ। ਤਿੰਨ ਕੁੱਕੜ ਆ ਇੰਨੀਆਂ ਕੁੱਕੜੀਆਂ 'ਚ, ਤੇ ਬਾਕੀ ਉੱਧਰ ਆ। ਆਂਡੇ ਵੀ ਕਿੱਥੇ ਹੁੰਦੇ ਆ ਆਂਡੇ?
ਹਾਂ, ਉਹ ਕ੍ਰੇਟਾ ਚ ਹੁਣੀ ਲੈ ਜਾ ਕਿਸੇ ਦਾ ਦੇਖਣਾ।
ਮੈਂ ਦੇਖ ਕੇ ਆਉਣਾ। ਲੈ ਗਿਆ ਓਏ। ਆ ਕਿੱਧਰ ਆ ਗਿਆ?
ਕੁੱਤਾ ਨਾ ਵੜ ਇਹ।
ਆ ਕਿੱਧਰ ਆ ਗਿਆ? ਮੈਨੂੰ ਲੱਗਦਾ ਮੇਰਾ ਪੀਤਾ ਆਂਡੇ ਤਾਂ ਲੈ ਗਿਆ, ਮੈਨੂੰ ਤਾਂ ਬਿੱਠਾਂ ਹੀ ਮਿੰਦਰ ਨੂੰ ਮਿਲਣਗੀਆਂ ਜੇ ਮੈਂ ਵਿੱਚ ਗਿਆ ਇਹਦੇ। ਮੇਰੇ ਹਿਸਾਬ ਨਾਲ ਕੱਲੀਆਂ ਬਿੱਠਾਂ ਹੋਣਗੀਆਂ। ਲੈ ਵੀ ਆਪਾਂ ਦੇਖਦੇ ਹਾਂ ਮਿੱਤਰੋ, ਆਂਡੇ ਹੈਗੇ ਆ ਕਿ ਨਹੀਂ। ਕਹਾਂ ਹੈ, ਕਹਾਂ ਹੈ, ਕਹਾਂ ਹੈ? ਅੱਛਾ, ਆਹ ਕਰੇਟਾਂ 'ਚ ਨਹੀਂ, ਉਹ ਇਹ ਤਾਂ ਖਾਲੀ ਪਏ ਆ।
ਹਾਂ, ਚੱਲ ਤੈਨੂੰ ਤਾਂ ਲੈ ਗਿਆ।
ਇਹ ਖਾਣ ਤਾਂ ਨਹੀਂ ਲੱਗ ਗਈਆਂ ਪੀਤੇ ਕਿ ਨਹੀਂ ਹਜੇ ਤਾਈਂ?
ਨਹੀਂ ਨਹੀਂ, ਮੈਂ ਲੈ ਗਿਆ ਨਾ ਸੱਤ ਛੇ ਸੱਤ ਆਂਡੇ।
ਨਹੀਂ, ਉਹ ਚੁੰਝਾਂ ਵੱਢੀਆਂ ਇਹਨਾਂ ਦੀਆਂ।
ਨਹੀਂ, ਲੋੜ ਹੀ ਨਹੀਂ, ਨਹੀਂ ਜਿੰਨੀਆਂ।
ਉਹ ਜਿਵੇਂ ਉਦੋਂ ਆਪਾਂ ਕਿ ਉੱਥੇ ਖੇਤ ਰੱਖੇ ਹੁੰਦੇ ਸੀ, ਉਹਨਾਂ ਦੀਆਂ ਤਾਂ ਉਦੋਂ ਆਪਾਂ ਨੂੰ ਵੱਢਣੀਆਂ ਪਈਆਂ ਸੀ ਮੂਹਰੋਂ ਮਾੜੀਆਂ ਮਾੜੀਆਂ।
ਹਾਂ ਹਾਂ, ਨਹੀਂ ਉਹ ਯਾਰ ਹਜੇ ਤਾਂ ਆਦਤ ਪਈ ਨਹੀਂ, ਮੈਂ ਹੁਣੀ ਛੇ ਸੱਤ ਆਂਡੇ ਲੈ ਗਿਆ ਚੱਕ ਕੇ।
ਪਰ ਤੇਰੇ ਉੱਥੇ ਆਪਣੇ ਹੈ ਬਾਹਲੇ ਸੀ ਨਾ, ਥਾਂ ਥੋੜਾ ਸੀਗਾ।
ਹਾਂ, ਥੋੜਾ ਸੀ ਇੱਥੇ, ਬਾਕੀ ਮੈਂ ਗੇੜਾ ਬਹੁਤ ਰੱਖਦਾ, ਆਪਾਂ ਟਾਈਮ ਲੱਗਣ ਨਹੀਂ ਦਿੰਦੇ ਤੇ ਮੈਨੂੰ ਇਹੀ ਆ ਵੀ ਜੇ ਆਦਤ ਪਈ ਫਿਰ ਬਹੁਤ ਔਖੀ ਹੋ ਜਾਣੀ।
ਹੂੰ ਹੂੰ ਉਧਰ ਮੁਰਗਿਆਂ ਨਾਲ ਹਨਾ, ਤਿੰਨ ਮੁਰਗੇ ਆ, ਤੇ ਜੇ ਕਿਸੇ ਨੇ ਖਾਣੇ ਆ ਤਾਂ ਆ ਜਿਓ ਪਿੰਡ। ਤੇ ਆਹ ਸਾਰੇ ਬਲੀ ਦੇ ਬੱਕਰੇ ਬਣਨ ਵਾਲੇ ਆ ਬਾਈ। ਭਾਰੇ ਦੇਖੋ ਕਿੰਨੇ ਕਿੰਨੇ ਆ। ਦੇਖੀ ਲੈ, ਰੋਹ ਮਾਰਦਾ ਓਏ ਮਾਰਨ ਨੂੰ।
ਹਾਂ, ਪੈਂਦੇ ਆ ਮਗਰ ਸਾਰੇ।
ਹਾਂ, ਕਿੰਨੇ ਆ ਇੱਥੇ?
ਛੇ।
ਤਿੰਨ ਤਾਂ ਤਿੰਨ ਥੱਲੇ।
ਹੂੰ।
ਮੁਰਗੇ ਬੜੇ ਡਬਲ ਆ ਬਾਈ। ਨਾ।
ਪਰਲੇ ਪਾਸੇ ਵੀ ਦਿਖਾ ਉਹਨਾਂ ਦੇ ਪਾਰਟੀਸ਼ਨ ਕਰਕੇ ਅੱਡੋ ਅੱਡੀ ਘਰੇ ਆ।
ਅੱਛਾ, ਲੜਦੇ ਆ ਆਪਸ ਚ ਬੜੀ।
ਹੋਰ।
ਤੂੰ ਇਹਨਾਂ ਦੇ ਅੱਡੋ ਅੱਡ ਘਰ ਬਣਾਤੇ। ਆਹ ਦੇਖਿਓ, ਮਾਰਨ ਨੂੰ ਪੈਂਦਾ ਯਾ।
ਹਾਂ।
ਤੈਨੂੰ ਮੈਂ ਹੀ ਖਾਣਾ, ਕੋਈ ਨਹੀਂ, 2 ਦਿਨ ਠਹਿਰ ਜਾ।
ਕੀ ਗੱਲ ਆ? ਕੀ ਗੱਲ ਆ? ਬਾਂਗ ਦੇ ਤੂੰ ਵੀ।
ਬਾਂਗਾਂ ਦੇ ਤਾਂ ਮੇਰੇ ਨਾਲ ਲਹੂ ਪੀ ਲੈਣਾ ਨੇ ਬਾਂਗਾਂ ਦਾ ਬਾਹਲੇ ਦਿੰਦੇ ਆ।
ਬਾਂਗਾਂ ਬਹੁਤ ਦਿੰਦੇ ਆ ਨਾ। ਇੱਕ ਬਾਕੀ ਘਰ ਆ, ਸਾਰੇ ਕਹਿੰਦੇ ਤਾਂ ਹੋਣਗੇ ਵੀ ਰੌਣਕ ਮੇਲਾ ਹੀ ਲੱਗਿਆ ਹੋਇਆ। ਆਹ ਸਾਡੇ ਰੱਖੇ ਹੋਏ ਸੀਗੇ ਪੱਠੇ ਲਿਆਉਣ ਨੂੰ, ਜਦੋਂ ਪਸ਼ੂ ਰੱਖਦੇ ਹੁੰਦੇ, ਖੇਤੀ ਕਰਦੇ ਹੁੰਦੇ ਸੀ, ਸਾਡੇ ਮੋਸਟਲੀ ਆਹ ਰੱਖੇ ਹੋਏ ਸੀਗੇ ਭੂੰਡ 'ਚ। ਇਹਨਾਂ ਦੇ ਪੱਠੇ ਪੁੱਠੇ ਦਾ ਕੀ ਸੌਖਾ, ਮੰਨ ਲਓ ਤੁਹਾਨੂੰ ਜਿਵੇਂ ਹੁਣ ਬਿਨਾਂ ਕੰਮ ਤੋਂ ਟਰੈਕਟਰ ਨਹੀਂ ਕੱਢਣ ਦੀ ਲੋੜ ਹੁੰਦੀ ਸੀ, ਇਹਦੇ 'ਚ ਹੀ ਹਨਾ ਰੇਹ ਸਪਰੇਅ ਵਧੀਆ ਇਹਦੇ 'ਚ ਹੀ ਹੋ ਜਾਂਦੇ ਸੀ ਸਾਰਾ ਕੁਝ। ਮੰਨ ਲਓ ਰੇਹ ਰੂ ਵੀ ਰੱਖ ਕੇ ਜਾਣੀ ਆ ਜਾਂ ਸਪਰੇਅ ਵਾਲਾ ਜੁਗਾੜ, ਸਾਰਾ ਕੁਝ ਇਹਦੇ 'ਚ ਹੀ ਹੱਲ ਹੋ ਜਾਂਦਾ ਸੀ। ਨਾਲ ਪੀਤੇ ਨੇ ਖੇਤੀ ਵੀ ਕੀਤੀ ਵੀ ਆ ਇੱਥੇ। ਇਹ ਆਪਣਾ ਚਾਚੇ ਦਾ ਘਰ ਆ, ਮੈਂ ਵਿੱਚ ਦੀ ਨਹੀਂ ਲੰਘ ਕੇ ਆਇਆ ਸੀ ਦਿਖਾਇਆ, ਆਪਾਂ ਇਕੱਠੇ ਹੀ ਆ, ਵਿੱਚ ਦੀ ਲਾਂਘਾ ਹੈਗਾ। ਆਹ ਖੜੀ ਆ ਇਹਦੀ ਸੈਂਟਰੋ, ਨੋਵਾ ਉੱਥੇ ਅੰਦਰ ਹੁੰਦੀ ਆ, ਉਹ ਗੱਗੀ ਲੈ ਕੇ ਗਿਆ ਵਿਆ। ਤੇ ਆਹ ਖੜੀਆਂ ਸਕੂਟਰੀਆਂ। ਕੁੱਤਾ ਛੱਡਦਾ? ਹਾਂ, ਪ੍ਰਧਾਨ ਨੂੰ ਛੱਡਦਾ? ਉਹਨੂੰ ਛੱਡ ਦਗੇ? ਤੈਨੂੰ ਤੰਗ ਕਰਦਾ ਉਹ? ਕੀ ਕਹਿੰਦਾ ਗਾ? ਕੀ ਕਹਿੰਦਾ ਉਹ? ਹੈਂ ਪ੍ਰਧਾਨ ਕੀ ਕਹਿੰਦਾ? ਚੱਲੀਏ ਪ੍ਰਧਾਨ ਕੋਲੇ? ਚੱਲ ਗਏ, ਮੇਰੇ ਨਾਲ ਜਾਣਾ ਹੈ ਪੁੱਤ? ਮੇਰੇ ਨਾਲ ਜਾਣਾ? ਬਰਫ ਕੀ ਕਹਿਣਾ? ਕੀ ਕੀ ਕਹਿਣਾ? ਮੈਨੂੰ ਤਾਂ ਤੇਰੀ ਸਮਝ ਹੀ ਨਹੀਂ ਆਉਂਦੀ ਲਾਡੋ। ਦੇਖੀ ਤਿੰਨੇ ਆਪਦੀਆਂ ਰੈਂ ਕਰੀ ਜਾਂਦੇ ਆ, ਆਹ ਵਿਚਾਰਾ ਖੜਾ ਦੇਖੀ ਜਾਂਦਾ। ਹਾਂ ਪੁੱਤ ਜਾਣਾ? ਜਾਣਾ? ਆ ਜਾ ਆ ਜਾ ਆ ਜਾ, ਇੱਧਰ ਇੱਧਰ ਆ ਜਾ, ਇੱਥੋਂ ਦੀ। ਨਹੀਂ ਜਾਣਾ? ਮੈਂ ਜਾਵਾਂ? ਬਾਏ। ਇਹਨੂੰ ਰੱਖ ਪਹਿਲਾਂ, ਇਹਨੂੰ ਰੱਖ ਦੇ। ਚੱਲ ਬਾਏ, ਚੰਗਾ, ਬਾਏ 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 ਗਚੇਰੀ। ਆਹ ਦੇਖ ਆਪਦੀਆਂ ਰੈਂ ਕਰੀ ਜਾਂਦੇ ਆ ਤਿੰਨੇ। ਇੰਨੀ ਕੁ ਅਕਲ ਆ, ਮੂਹਰੇ ਸਾਹਮਣੇ ਨਾ ਐਂਬੂਲੈਂਸ ਦੀਆਂ ਲਾਈਟਾਂ ਜਗੀ ਜਾਂਦੀਆਂ ਹਨਾ, ਆਹ ਦੇਖੋ। ਤੇ ਸਾਈਡ ਤੇ ਗੱਡੀ ਕੱਢ ਕੇ ਉਹਨੂੰ ਹਾਈ ਬੀਮ ਮਾਰੀ ਜਾਂਦਾ ਵੀ ਮੈਨੂੰ ਛੇਤੀ ਲੰਘਾ ਦੇ। ਪੁਲਿਸ ਵਾਲਿਆਂ ਦੀ ਐ ਐਂਬੂਲੈਂਸ ਨਹੀਂ, ਉਹਨੂੰ ਵੀ ਸਾਹਮਣੇ ਵੀ ਲਾਈਟਾਂ ਜਗੀ ਜਾਂਦੀਆਂ ਨਾਲੇ ਰੰਗ ਬਰੰਗੀਆਂ। ਤੇ ਇੰਨੀ ਕੁ ਅਕਲ ਦੇ ਮਾਲਕ ਆ ਕਈ ਜਾਣੇ ਵਾਲੇ। ਔਖਾ ਮੇਰੇ ਔਖਾ। ਆਹ ਦੇਖੋ ਲੈ ਕਰਦਾ ਕੋਈ ਲੋ। ਆ ਇਹਨੇ ਬੜਾ ਲਹੂ ਪੀਤਾ ਯਾਰ, ਆਹ ਮਗਰਲੇ ਨੇ ਹਾਈ ਬੀਮ ਹੀ ਕਰ ਕਰ ਮਾਰੀ ਜਾਂਦਾ ਕੰਜਰ ਦਾ। ਇੱਥੇ ਕੀ ਹੋਇਆ? ਆਹ ਸਿੱਧਾ ਹੀ ਆ ਗਿਆ ਓਏ। ਆਹ ਦੇਖ ਪਿੱਛੇ ਹਾਈ ਬੀਮ ਲਾਏ ਵੇ ਆ। ਆਹ ਦੇ ਲੈ ਕਿਉਂ ਆਹ ਹਾਲਾਤ ਆ ਇੱਥੇ। ਪਹਿਲੀ ਗੱਲ ਤਾਂ ਇਸ ਵੇਲੇ ਰਿੱਕ ਡੱਕਿਆ ਹੋਇਆ, ਖੜ ਜਾ ਇਹਨੂੰ ਤਾਂ ਮੈਂ ਦਵਾਂ ਤੇਲ ਹਾਈ ਬੀਮ ਲਾ ਕੇ। ਲੈ ਕਿਉਂ ਯਾਰ ਨਹੀਂ ਮਤਲਬ ਪਤਾ ਲੋਕਾਂ ਨੂੰ, ਸੱਚੀ ਨਹੀਂ ਪਤਾ ਮੇਰੇ ਹਿਸਾਬ ਨਾਲ ਲੋ ਹਾਈ ਬੀਮ ਦਾ ਕੀ ਚੱਕਰ ਆ ਹਨਾ।
ਨਜ਼ਾਰੇ ਲੁੱਟੋ ਕਹਿੰਦੇ। ਠੀਕ ਆ ਜੀ, ਕਰੋ ਸਾਰੇ ਜਾਣੇ ਸਪੋਰਟ ਦੱਬ ਕੇ ਤੇ ਚੈਨਲ ਕਰ ਲਓ ਸਬਸਕ੍ਰਾਈਬ ਆਪਣਾ YouTube ਵਾਲਾ, ਤੇ Facebook ਤੇ ਵੀ ਕਰ ਲਓ ਫੋਲੋ, ਤੇ ਇੱਕ ਲਾਈਕ ਤੇ ਸ਼ੇਅਰ ਵੀਡੀਓ ਲਾਜ਼ਮੀ ਕਰਿਆ ਕਰੋ। Instagram ਤੇ ਵੀ ਸੇਮ ਹੀ ਆ ਨਾਮ। ਠੀਕ ਆ, ਮਿਲਦੇ ਆ ਫੇਰ, ਪਹੁੰਚੀਏ ਘਰੇ।